ਉਹ ਟੈਂਪੂ ਅੰਦਰ ਆ, ਟੈਂਪੂ।
ਅੱਛਾ, ਘੁੰਮਣ ਗਏ ਸੀ ਘਰ ਦੇ?
ਘਰ 'ਚ ਕੋਈ ਨਹੀਂ ਰਹਿੰਦਾ ਤੇ ਉਹ ਬਾਹਰ ਪੁਲਿਸ ਪਾਸ ਕਰਦਾ ਮਗਰ ਅੱਗ ਲੱਗ ਗਈ। ਮੌਕੇ ਤੇ ਦੂਰ ਬਹੁਤ ਲੰਬਾ ਹੁਣ ਅੱਗ ਤੇ ਕਾਬੂ ਕਰਨ ਦੀ ਕੋਸ਼ਿਸ਼ ਕਰ ਰਹੇ ਹਾਂ। ਦੇਖੋ ਕਿੰਨਾ ਚਿਰ।
ਕਿੰਨੀਆਂ ਗੱਡੀਆਂ ਲੱਗ ਚੁੱਕੀਆਂ?
ਗੱਡੀਆਂ ਛੇ ਸੱਤ।
ਤੇ ਕਹਿ ਰਹੇ ਕਿ ਪਰਿਵਾਰ ਜਿਹੜਾ ਘੁੰਮਣ ਗਿਆ ਤੇ ਪਿੱਛੇ ਰਸੋਈ ਦੱਸੀ ਜਾ ਰਹੀ ਹੈ, ਪਿੱਛੇ ਰਸੋਈ ਬਣੀ ਹੋਈ ਹੈ ਇਹਨਾਂ ਦੀ, ਉੱਪਰ ਰਹਿ ਰਹੇ ਸੀ ਕਿ ਲੋਕ ਉੱਥੇ ਰਿਹਾਇਸ਼ ਬਣਾਈ ਹੋਈ ਇਹਨਾਂ ਨੇ ਉੱਪਰ।